ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਈਵ ਹੋਏ ਆ ਜੀ ਤਲਵੰਡੀ ਕਲਾਂ ਟੂਰਨਾਮੈਂਟ ਕਰਾਉਣ ਲੱਗਿਆ। ਤਲਵੰਡੀ ਕਲਾਂ ਦੀ ਸਾਰੀ ਸੰਗਤ ਖੜੀ ਆ। ਨੌਜਵਾਨਾਂ ਵੱਲੋਂ ਮਿਲ ਕੇ ਇੱਕ ਉਪਰਾਲਾ ਕੀਤਾ ਗਿਆ ਟੂਰਨਾਮੈਂਟ ਦਾ। ਇੱਕ ਦਿਨ ਦਾ ਟੂਰਨਾਮੈਂਟ ਕਰਾਉਣਾ ਆਪਾਂ ਇੱਕ ਦਿਨ ਦਾ। ਇਹਦੇ ਵਿੱਚ ਇਹ ਆਪਾਂ ਜਿਹੜਾ ਟੂਰਨਾਮੈਂਟ ਇੱਕ ਦਿਨ ਦਾ ਕਰਾਉਣਾ, ਸੱਠ ਕਿਲੋ ਪਿੰਡਵਾਰ ਨਿਰੋਲ ਪਿੰਡ ਦੀ ਟੀਮ ਹੋਣੀ ਚਾਹੀਦੀ ਆ ਸੱਠ ਕਿਲੋ ਦੀ। ਬਾਹਰਲਾ ਇੱਕ ਵੀ ਪਲੇਅਰ ਨਹੀਂ ਜਾਣੀ ਖੇਡਣਾ ਹੋਣਾ ਚਾਹੀਦਾ, ਕੋਈ ਬਾਹਰਲਾ ਨਹੀਂ। ਤੇ ਬਵੰਜਾ ਕਿਲੋ ਦੀ, ਉਸ ਤੋਂ ਬਾਅਦ ਅਠੱਤੀ ਕਿਲੋ ਦੀ। ਇਹ ਨਿਰੋਲ ਪਿੰਡਵਾਰ ਟੂਰਨਾਮੈਂਟ ਕਰਾਉਣਾ, ਇੱਕੋ ਹੀ ਦਿਨ ਦਾ ਲੀਗ ਕਰਾਉਣੀ ਆ। ਉਸ ਤੋਂ ਬਾਅਦ ਜਿਹੜੀ ਇਹ ਪਹਿਲਾਂ ਆਪਾਂ ਕਰਾਉਣ ਲੱਗਿਆ, ਪਹਿਲੇ ਸਾਲ ਜਿਹੜੀ ਪਹਿਲੀ ਕਮੇਟੀ ਕੋਲੇ ਐਨ ਆਰ ਆਈ ਵੀਰਾਂ ਦਾ ਬਵੰਜਾ ਹਜ਼ਾਰ ਰੁਪਈਆ ਪਿਆ ਸੀ ਆਪਣੇ ਕੋਲੇ। ਐਨ ਆਰ ਆਈ ਵੀਰਾਂ ਦਾ ਜਿਹੜਾ ਪਹਿਲਾ ਟੂਰਨਾਮੈਂਟ ਆਇਆ ਸੀ, ਉਹਦਾ ਬਵੰਜਾ ਹਜ਼ਾਰ ਰੁਪਈਆ ਪਿਆ ਸੀ। ਉੱਥੋਂ ਸ਼ੁਰੂਆਤ ਕੀਤੀ ਆ। ਤੇ ਹੁਣ ਜਿਹੜੇ ਆਪਾਂ ਕਰਾਉਣੀ ਆ ਸੱਠ ਕਿਲੋ, ਜਿਹੜੀ ਪਿੰਡ ਬਾਹਰ ਨਿਰੋਲ ਸੱਠ ਸੱਠ ਕਿਲੋ weight ਦੀ, ਉਹਨੂੰ ਗਿਆਰਾਂ ਹਜ਼ਾਰ ਰੁਪਈਆ ਪਹਿਲਾ ਇਨਾਮ ਆ ਤੇ ਸੱਤ ਹਜ਼ਾਰ ਰੁਪਈਆ ਦੂਸਰਾ। ਉਸ ਤੋਂ ਬਾਅਦ ਬਾਅਦ ਹੈਗਾ ਬਵੰਜਾ ਕਿਲੋ ਨੂੰ ਅੱਠ ਹਜ਼ਾਰ ਰੁਪਈਆ ਪਹਿਲਾ ਇਨਾਮ ਤੇ ਪੰਜ ਹਜ਼ਾਰ ਰੁਪਈਆ ਦੂਸਰਾ ਇਨਾਮ। ਇਹ ਨਿਰੋਲ ਪਿੰਡ ਵਾਰ ਟੀਮ ਚਾਹੀਦੀ ਹੈ ਜੀ। ਉਸ ਤੋਂ ਬਾਅਦ ਹੈਗਾ ਜਿਹੜਾ ਅਠੱਤੀ ਕਿਲੋ ਬੱਚਿਆਂ ਦਾ, ਉਹਦੇ ਲਈ ਹੈਗਾ ਇਕੱਤੀ ਹਜ਼ਾਰ ਤੇ ਇੱਕੀ ਹਜ਼ਾਰ ਰੁਪਈਆ, ਇਕੱਤੀ ਹਜ਼ਾਰ ਤੇ ਇੱਕੀ ਹਜ਼ਾਰ। ਇਹ ਵੀ ਨਿਰੋਲ ਪਿੰਡ ਵਾਰ ਹੋਣਾ ਹੈ, ਸੌਰੀ ਹਾਂ, ਇਕੱਤੀ ਸੌ ਤੇ ਇੱਕੀ ਸੌ। ਉਸ ਤੋਂ ਬਾਅਦ ਆ ਗਿਆ ਜੀ ਜਿਹੜੇ ਆਪਣੇ ਪਿੰਡ ਦੇ ਬੱਚੇ ਹੋਣਗੇ, ਛੋਟੇ ਬੱਚੇ, ਉਹਨਾਂ ਦੀਆਂ ਦੌੜਾਂ ਕਰਾਈਆਂ ਜਾਣਗੀਆਂ। ਉਹ ਵੀ ਜਿਹੜੀਆਂ ਪਿੰਡ ਬਾਹਰ ਹੋਣਗੀਆਂ ਉਮਰ ਦੇ ਹਿਸਾਬ ਨਾਲ। ਉਹ ਆਪਾਂ ਜਦੋਂ ਆਪਣੇ ਪੋਸਟਰ ਬਣ ਕੇ ਉਹਦੇ ਵਿੱਚ ਲਿਖਿਆ ਜਾਊਗਾ, ਸਾਰਾ ਕੁਝ ਦੱਸ ਦਿਆਂਗੇ ਪਿੰਡ ਵਾਲਿਆਂ ਨੂੰ। ਇਹ ਜਿਹੜੀਆਂ ਦੌੜਾਂ ਹੋਣੀਆਂ ਬੱਚਿਆਂ ਦੀਆਂ, ਪਿੰਡ ਦੀਆਂ ਹੀ ਹੋਣੀਆਂ, ਪਿੰਡ ਦੇ ਬੱਚਿਆਂ ਦੀਆਂ, ਛੋਟੇ ਬੱਚਿਆਂ ਦੀਆਂ, ਚੌਦਾਂ ਤੋਂ ਲੈ ਕੇ ਪੰਦਰਾਂ ਸੋਲਾਂ ਸਾਲ ਤੱਕ ਦੀਆਂ। ਉਸ ਤੋਂ ਬਾਅਦ ਜੀ ਜਿਹੜੀ ਸੱਠ ਕਿਲੋ ਦੀ ਐਂਟਰੀ ਆ, ਸੱਠ ਕਿਲੋ ਦੀ ਐਂਟਰੀ ਉਹ ਆਪਾਂ ਬਾਰਾਂ ਵਜੇ ਤੱਕ ਕਰਨੀ ਆ। ਜਿਹੜੀ ਟੀਮ ਗਰਾਊਂਡ ਦੇ ਵਿੱਚ ਆਊਗੀ ਉਹਦੀ ਐਂਟਰੀ ਹੋਣੀ ਆ, ਫੋਨ ਦੇ ਉੱਤੇ ਐਂਟਰੀ ਨਹੀਂ ਹੋਣੀ ਕਿਸੇ ਦੀ। ਗਰਾਊਂਡ ਦੇ ਵਿੱਚ ਆ ਕੇ ਟੀਮ ਐਂਟਰ ਹੋਵੋ। ਤੇ ਜਿਹੜੀ ਬਵੰਜਾ ਕਿਲੋ ਦੀ ਆ, ਦਸ ਵਜੇ ਤੱਕ ਐਂਟਰੀ ਹੋਣੀ ਆ। ਛੋਟੇ ਬੱਚਿਆਂ ਨੂੰ ਬੇਨਤੀ ਆ ਵੀ ਉਹ ਜਿਹਨੇ ਵੀ ਖੇਡਣਾ ਵਾ, ਉਹ ਸਾਰੇ ਅੱਠ ਵਜੇ ਨੂੰ ਗਰਾਊਂਡ ਦੇ ਵਿੱਚ ਚਾਹੀਦੇ ਆ। ਤੇ ਬਾਕੀ ਇਕੱਤੀ ਅੱਠ ਦੋ ਹਜ਼ਾਰ ਪੱਚੀ ਵਾਲੇ ਦਿਨ, ਦਿਨ ਐਤਵਾਰ, ਇਕੱਤੀ ਅੱਠ ਦੋ ਹਜ਼ਾਰ ਪੱਚੀ ਦਿਨ ਐਤਵਾਰ, ਇਹ ਟੂਰਨਾਮੈਂਟ ਰੱਖਿਆ ਗਿਆ ਜੀ। ਸਾਰੇ ਪਿੰਡ ਦੀ ਸਹਿਮਤੀ ਨਾਲ ਸਾਰੇ ਨੌਜਵਾਨ ਵੀਰ ਖੜੇ ਆ। ਹੋਰ ਕੁਝ ਦੱਸਣਾ ਬਾਈ? ਇਹ ਤੇ ਬਾਕੀ ਇੱਕ ਹੋਰ ਜਿਹੜੇ ਆਪਾਂ ਬੈਸਟ ਕੱਢਣੇ ਆ ਸੱਠ ਕਿਲੋ ਤੇ ਬਵੰਜਾ ਕਿਲੋ ਦੇ ਵਿੱਚੋਂ, ਉਹ ਆਪਾਂ ਨਾ ਬੈਸਟ ਜਿਹੜੇ ਕੱਢਣੇ ਆ ਮੌਕੇ ਤੇ ਉਹਨਾਂ ਨੂੰ ਜਿਹੜਾ ਬੈਸਟ ਜਾਫੀ ਤੇ ਰੇਡਰ ਨੂੰ ਇਨਾਮ ਦੇਣਾ, ਉਹ ਮੌਕੇ ਤੇ ਦੱਸਿਆ ਜਾਊਗਾ। ਤੇ ਨਿਰੋਲ ਟੀਮ ਹੋਣੀ ਚਾਹੀਦੀ ਆ।
ਇਹ ਕਹਿੰਦੇ ਅੱਛਾ ਵਾ, ਉਹ ਦੱਸ ਦੇਣਾ
ਅੱਛਾ, ਇੱਕ ਹੋਰ ਜੇ ਐਨ ਆਰ ਆਈ ਵੀਰ ਪਿੰਡ ਵਾਲੇ ਪਿੰਡ ਵਾਲੇ ਜਿਹੜੇ ਪਿੰਡ ਵਾਲੇ ਐਨ ਆਰ ਆਈ ਵੀਰ, ਉਹਨਾਂ ਨੂੰ ਬੇਨਤੀ ਆ ਜਾਂ ਜੋ ਵੀ ਸਹਿਯੋਗ ਕਰਨਾ ਚਾਹੁੰਦਾ ਬਈ ਅਗਰ ਕਿਸੇ ਨੇ ਸਪੈਸ਼ਲ ਇਨਾਮ ਦੇਣਾ, ਤਿੰਨਾਂ ਟੀਮਾਂ ਦੇ ਵਿੱਚੋਂ ਵੀ ਕੋਈ ਸਪੈਸ਼ਲ ਇਨਾਮ ਦੇਣਾ ਜਾਂ ਕੋਈ ਬੈਸਟ ਨੂੰ ਦੇਣਾ ਜਾਂ ਕੋਈ ਬੱਚਿਆਂ ਵਾਸਤੇ ਕੋਈ ਅਹ, ਆਪਣਾ ਸਰਪ੍ਰਾਈਜ਼ ਕੋਈ ਇਨਾਮ ਰੱਖਣਾ, ਉਹ ਸਾਨੂੰ ਦੱਸ ਸਕਦਾ।
ਤੇ ਨਾਮ ਦੇਣਾ ਕਿਸੇ ਨੇ ਆਹ ਦੇਣਾ ਵਾ ਤਿੰਨ ਦਿਨਾਂ ਚ।
ਸਾਡੇ ਆਪਾਂ ਪੋਸਟ ਦੇ ਉੱਤੇ ਨੰਬਰ ਵੀ ਪਾ ਦਾਂਗੇ ਕਮੇਟੀ ਵਾਲੇ ਮੁੰਡਿਆਂ ਦੇ, ਉਹਨਾਂ ਵਿੱਚੋਂ ਕਿਸੇ ਨੂੰ ਵੀ ਕੰਟੈਕਟ ਕਰਕੇ ਦੱਸ ਸਕਦਾ। ਬਾਕੀ ਪਿੰਡ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਇਹਦੇ ਵਿੱਚ ਪਾਰਟੀਬਾਜ਼ੀ, ਧੜੇਬੰਦੀ ਕੁਛ ਨਹੀਂ ਹੈ। ਸਾਰੇ ਆ ਕੇ ਸਹਿਯੋਗ ਕਰੋ ਤੇ ਆਪਣੇ ਪਿੰਡ ਦਾ ਟੂਰਨਾਮੈਂਟ ਆ ਤੇ ਆਪਾਂ ਵਧੀਆ ਤਰੀਕੇ ਨਾਲ ਕਰਾਈਏ। ਇਹ ਵੀਰਾਂ ਨੇ ਸੁਝੋ- ਸ- ਸੁਝਾਅ ਰੱਖਿਆ ਵੀ ਆਪਾਂ ਹਰੇਕ ਸਾਲ ਕਰਾਇਆ ਕਰਨਾ। ਮੈਂ ਇਹ ਦੱਸਿਆ ਵੀ ਅਸੀਂ ਪਹਿਲੇ ਸਾਲ ਕਰਾਉਣ ਲੱਗੇ ਆ, ਸ਼ੁਰੂ ਕੀਤਾ, ਟਰਾਈ ਕਰਕੇ ਦੇਖਦੇ ਆ, ਹੋ ਸਕਦਾ ਐਸੇ ਸਾਲ ਹੀ ਵੱਡੇ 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 ਪੱਧਰ ਤੇ ਕਰਾ ਦਈਏ ਜੇ ਪਿੰਡ ਵਾਲਿਆਂ ਨੇ ਸਾਥ ਦਿੱਤਾ। ਹੋਰ ਬਈ ਕਿਸੇ ਨੇ ਸੁਝਾਅ ਦੇਣਾ ਕੋਈ ਦੱਸ ਦਿਓ।
ਓਕੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।